ਆਪਾਂ ਇੱਕ ਨਾ ਬਹੁਤ ਵੱਡੀ ਗਲਤੀ ਕਰ ਰਹੇ ਹਾਂ। ਉਹ ਗਲਤੀ ਕੀ ਹੈ, ਮੈਂ ਤੁਹਾਨੂੰ ਇਹਦੇ ਕਹਾਣੀ ਦੇ ਵਿੱਚ ਸੁਣਾਉਣੀ ਹੈ ਵੀ ਉਹ ਕੀ ਗਲਤੀ ਹੈ। ਤੁਸੀਂ ਸਾਰੀ ਸੁਣ ਕੇ ਫਿਰ ਜਾਇਓ, ਠੀਕ ਹੈ ਜੀ। ਇੱਕ ਵਾਰ ਦੀ ਗੱਲ ਹੈ ਵੀ ਇੱਕ ਬਹੁਤ ਵੱਡੀ ਸ਼ਿਪ ਦਾ ਨਾ ਇੰਜਣ ਖਰਾਬ ਹੋ ਜਾਂਦਾ ਹੈਗਾ। ਜਦੋਂ ਉਹਦਾ ਇੰਜਣ ਖਰਾਬ ਹੋ ਗਿਆ ਤੇ ਕੰਪਨੀ ਦੇ ਵਿੱਚ ਫੋਨ ਗਿਆ ਤੇ ਕੰਪਨੀ ਵਾਲੇ ਕਹਿੰਦੇ ਵੀ ਵਧੀਆ ਮਕੈਨਿਕ ਨੂੰ ਕਿਸੇ ਨੂੰ ਬੁਲਾਓ ਤੇ ਇਹਦਾ ਇੰਜਣ ਚੈੱਕ ਕਰਵਾਓ। ਵਧੀਆ ਤਜਰਬੇਕਾਰ ਮਕੈਨਿਕ ਬੁਲਾਇਆ ਗਿਆ ਤੇ ਉਹਨੂੰ ਉੱਥੇ ਉਹ ਸ਼ਿਪ ਕੋਲੇ ਲਿਜਾਇਆ ਗਿਆ ਤੇ ਉਹ ਸ਼ਿਪ ਦਾ ਇੰਜਣ ਦਿਖਾਇਆ ਗਿਆ। ਉਹਨੇ ਚਾਰ ਚੁਫੇਰੇ ਉਹਦਾ ਮੁਆਇਨਾ ਕੀਤਾ ਇੰਜਣ ਦਾ, ਸ਼ਿਪ ਦਾ, ਤੇ ਉਹਨੇ ਕੀ ਕੀਤਾ ਨਾ, ਚਾਰ ਚੁਫੇਰੇ ਮੁਆਇਨਾ ਕਰਕੇ ਤੇ ਆਪਦੇ ਬੈਗ ਦੇ ਵਿੱਚੋਂ ਇੱਕ ਹਥੌੜੀ ਕੱਢੀ। ਜਦੋਂ ਹਥੌੜੀ ਕੱਢੀ ਉਹਨੇ ਬੈਗ ਦੇ ਵਿੱਚੋਂ ਤੇ ਉਹ ਹਥੌੜੀ ਉਹਨੇ ਇੱਕ ਥਾਂ 'ਤੇ ਟਿਕਾ ਕੇ ਮਾਰੀ। ਜਦੋਂ ਟਿਕਾ ਕੇ ਮਾਰੀ, ਉਹ ਕਹਿੰਦਾ, "ਦੇਖੋ ਜੀ," ਕਹਿੰਦਾ, ਆਖੇ ਸ਼ਿਪ, ਕਹਿੰਦਾ, ਹੋ ਗਈ ਸਟਾਰਟ, ਕਹਿੰਦਾ, ਇੰਜਣ ਚੱਲ ਪਿਆ, ਕਹਿੰਦਾ। ਕਹਿੰਦੇ, "ਜੀ ਠੀਕ ਆ, ਦੇਖਦੇ ਆ।" ਉਹਨਾਂ ਨੇ ਜਦੋਂ ਚੈੱਕ ਕੀਤਾ ਜੀ ਤੇ ਉਹ ਇੰਜਣ ਚੱਲ ਪਿਆ, ਸਟਾਰਟ ਹੋ ਗਿਆ। ਤੇ ਉਹਨੇ ਕੀ ਕੀਤਾ ਜੀ, ਉਹ ਬਹੁਤ ਖੁਸ਼ ਹੋਏ ਸਾਰੇ। ਜਦੋਂ ਖੁਸ਼ ਹੋਏ ਤੇ ਉਹ ਮਿਸਤਰੀ ਨੂੰ ਆਣ ਕੇ ਕਹਿਣ ਲੱਗੇ, ਕਹਿੰਦੇ, "ਜੀ ਬਹੁਤ ਵਧੀਆ ਕੰਮ ਹੋ ਗਿਆ," ਕਹਿੰਦੇ, "ਤੁਸੀਂ ਤਾਂ ਕਮਾਲ ਕਰਤੀ ਤੇ ਵੀ ਜ਼ਿਆਦੇ ਆਪਾਂ ਨੂੰ ਇਹਦਾ ਮਤਲਬ ਖੋਲ੍ਹਣਾ ਡੋਲ੍ਹਣਾ ਵੀ ਨਹੀਂ ਪਿਆ ਹੈਗਾ, ਤੇ ਤੁਸੀਂ ਤਾਂ," ਕਹਿੰਦਾ, "ਬਹੁਤ ਵਧੀਆ ਕਮਾਲ ਦੀ ਗੱਲ ਕਰਤੀ ਜੀ ਤੁਸੀਂ, ਤੁਹਾਡਾ ਖਰਚਾ ਦੱਸੋ ਕੀ ਹੋਇਆ?" ਉਹ ਕਹਿਣ ਲੱਗਿਆ, "ਜੀ ਮੇਰਾ ਬਣ ਗਿਆ ਜੀ," ਕਹਿੰਦਾ, "10,000।" ਉਹ ਸਾਰੇ ਬੜੇ ਹੈਰਾਨ ਵੀ ਮਾਰੀ ਤਾਂ ਇੱਕ ਹਥੌੜੀ ਹੈ ਤੇ 10,000 ਰੁਪਈਆ ਮੰਗ ਕੇ ਬਹਿ ਗਿਆ, ਹੈ ਨਾ। ਉਹਨਾਂ ਨੇ ਹਾਨੀ ਸਾਰ ਨੂੰ ਇੱਕ ਜਾਣੇ ਨੇ ਪੁੱਛ ਲਿਆ, ਕਹਿੰਦਾ, "ਜੀ 10,000 ਕਾਹਦਾ ਬਣਿਆ?" ਕਹਿੰਦਾ, "ਮਾਰੀ ਤਾਂ ਤੁਸੀਂ ਇੱਕ ਹਥੌੜੀ ਹੈ।" ਉਹ ਕਹਿੰਦਾ, "ਹਥੌੜੀ ਮਾਰਨ ਦਾ ਤਾਂ ਸਿਰਫ 100 ਰੁਪਈਆ ਹੀ ਹੈ। ਆਹ ਜਿਹੜਾ 9900 ਰੁਪਈਆ ਨਾ, ਇਹ ਤਾਂ," ਕਹਿੰਦਾ, ਆਖੇ ਵੀ ਹਥੌੜੀ ਮਾਰਨੀ ਕਿੱਥੇ ਹੈ, ਇਹ ਉਹਦਾ ਹੈ। ਜਾਣੀ ਕਿ ਮਤਲਬ ਉਹਨੂੰ ਤਜਰਬਾ ਸੀਗਾ ਵੀ ਹਥੌੜੀ ਮਾਰਨੀ ਕਿੱਥੇ ਹੈ। ਠੀਕ ਹੈ ਜੀ। ਇਸ ਕਰਕੇ ਆਪਣੇ ਮਾਂ-ਬਾਪ, ਆਪਣੇ ਅਧਿਆਪਕ, ਆਪਣੇ ਟੀਚਰਾਂ ਕੋਲੇ, ਆਪ ਤੋਂ ਵੱਡਿਆਂ ਕੋਲੇ ਬੈਠਿਆ ਕਰੋ। ਉਹਨਾਂ ਨੂੰ ਤਜਰਬੇ ਹੁੰਦੇ ਨੇ ਵੀ ਕਿਹੜਾ ਕੰਮ ਆਪਾਂ ਕਿਵੇਂ ਕਰਨਾ ਹੈਗਾ। ਤਜਰਬਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਜਿੰਨਾ ਚਿਰ ਤੁਹਾਨੂੰ ਤਜਰਬਾ ਨਹੀਂ ਗਾ, ਓਨਾ ਚਿਰ ਤੁਹਾਡੀਆਂ ਪੜ੍ਹਾਈਆਂ, ਤੁਹਾਡੀ ਮਕੈਨਿਕੀ ਕੀਤੀ ਸਭ ਫੇਲ ਹੈ। ਤਜਰਬਾ ਹੋਣਾ ਵੀ ਬਹੁਤ ਜ਼ਰੂਰੀ ਹੈ। ਅੱਗੇ ਤਜਰਬੇ ਦੇ ਨਾਲ ਹੀ ਦੁਨੀਆ ਚੱਲਦੀ ਸੀ। ਆਪਾਂ ਬਜ਼ੁਰਗਾਂ ਕੋਲੇ ਤਾਂ ਬਹਿੰਦੇ ਨਹੀਂ, ਉਹਨਾਂ ਨੂੰ ਤਾਂ ਆਪਾਂ ਟਾਈਮ ਘੱਟ ਦਿੰਦੇ ਹਾਂ। ਆਪਾਂ ਸਾਰਾ ਦਿਨ ਫੋਨਾਂ ਦੇ ਵਿੱਚ ਟਾਈਮ ਦੇਈ ਰੱਖਦੇ ਹਾਂ ਜੀ। ਉਹਨਾਂ ਕੋਲੇ ਤਾਂ ਆਪਾਂ ਫਰੀ ਦਾ ਤਜਰਬਾ ਸਿੱਖਣਾ ਹੈਗਾ। ਠੀਕ ਹੈ, ਆਪਣੇ 'ਚ ਇਹ ਬਹੁਤ ਵੱਡੀਆਂ ਗਲਤੀਆਂ ਨੇ ਜਿਹੜੀਆਂ ਕਿ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਬਜ਼ੁਰਗ ਹੋ ਗਏ ਜਾਂ ਇਹ ਵੱਡੇ ਨੇ ਜਾਂ ਅਸੀਂ ਨਵੀਂ ਜਨਰੇਸ਼ਨ ਹੈਗੀ ਆ, ਸਾਨੂੰ ਪਤਾ ਹੈਗਾ ਜੀ। ਉਹ ਸਿਆਣੇ ਕਹਿੰਦੇ ਨੇ ਵੀ ਇਹ ਧੁੱਪ 'ਚ ਚਿੱਟੇ ਨਹੀਂ ਆਏ, ਇਹ ਤਜਰਬਿਆਂ ਦੇ ਨਾਲ ਹੀ ਚਿੱਟੇ ਆਉਂਦੇ ਜੀ, ਉਮਰ ਹੰਢਾ ਕੇ ਚਿੱਟੇ ਆਏ ਹੁੰਦੇ ਨੇ, ਇਹ ਮਾੜੀ ਮੋਟੀ ਗੱਲ ਨਹੀਂ ਹੁੰਦੀ, ਹੈ ਨਾ। ਮੈਂ ਅੱਜ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਬੱਚਿਆਂ ਨੂੰ ਮੈਂ ਸਿਰਫ ਇਹੀ ਦੱਸਣਾ ਚਾਹੁੰਦੀ ਹਾਂ ਵੀ ਬੱਚੋ, ਤੁਸੀਂ ਜਦੋਂ ਵੀ ਮਤਲਬ ਤੁਹਾਡੇ ਕੋਲੇ ਫਰੀ ਟਾਈਮ ਹੁੰਦਾ ਨਾ, ਤੁਸੀਂ ਘੰਟਾ 2 ਘੰਟਾ ਤੁਸੀਂ ਸਿਆਣੇ ਬਜ਼ੁਰਗਾਂ ਕੋਲੇ ਜ਼ਰੂਰ ਲਾਇਆ ਕਰੋ। ਜਿਹੜਾ ਤੁਸੀਂ ਉਹਨਾਂ ਤੋਂ ਤਜਰਬਾ ਸਿੱਖੋਗੇ ਨਾ, ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਬੁੱਕ ਕਿਤਾਬ ਦੇ ਵਿੱਚ ਹੋਊਗਾ।
ਸਿਆਣਿਆਂ ਦੀਆਂ ਸਿਆਣੀਆਂ ਗੱਲਾਂ ਹੁੰਦੀਆਂ ਨੇ, ਨਿਆਣਿਆਂ ਦੀਆਂ ਨਿਆਣੀਆਂ ਗੱਲਾਂ ਹੁੰਦੀਆਂ ਨੇ, ਹੈ ਨਾ? ਅਤੇ ਇਸ ਕਰਕੇ ਤਜਰਬਾ ਹੋਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਹੋਰ ਵੀ ਮਤਲਬ ਕਿ ਕੋਈ ਤਜਰਬੇ ਵਾਲੀਆਂ ਗੱਲਾਂ ਜਾਂ ਕੋਈ ਗਿਆਨ ਦੀਆਂ ਗੱਲਾਂ ਜਾਂ ਕੋਈ ਮਤਲਬ ਕਿਸੇ ਵੀ ਚੀਜ਼ ਬਾਰੇ ਮਤਲਬ ਆਪਾਂ ਸੋਚਣਾ ਜਾਂ ਜਾਣਨਾ, ਤਾਂ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਕੇ ਰੱਖਿਆ ਕਰੋ ਜੀ। ਆਪਣੀ YouTube ਹੈ Health Harbal 213, ਉਹਨੂੰ ਸਬਸਕ੍ਰਾਈਬ ਕਰਕੇ ਰੱਖੋ। ਆਪਾਂ ਉਹਦੇ ਵਿੱਚ ਘਰੇਲੂ ਚੀਜ਼ਾਂ ਭਾਈ ਦੱਸਦੇ ਰਹਿੰਦੇ ਹਾਂ। ਭਾਈ ਭੈਣੋ, ਤੁਸੀਂ ਇਹੋ ਜਿਹੀਆਂ ਘਰੇਲੂ ਚੀਜ਼ਾਂ ਘਰੇ ਵਰਤੋ, ਅੱਧੀਆਂ ਬਿਮਾਰੀਆਂ ਤਾਂ ਤੁਸੀਂ ਇਹ ਰਸੋਈ ਦੇ ਵਿੱਚੋਂ ਹੀ ਠੀਕ ਕਰ ਸਕਦੇ ਹੋ। ਅੱਜ ਦਾ ਮੇਰਾ ਟੋਪਿਕ ਕੀ ਸੀ? ਤਜਰਬੇ ਦਾ, ਹੈ ਨਾ? ਮੇਰਾ ਤਾਂ ਦੱਸਣ ਦਾ ਸਿਰਫ ਫਰਜ਼ ਹੁੰਦਾ, ਅੱਗੇ ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ। ਆਪਾਂ ਆਪਦਾ ਜਿਹੜਾ ਕੁਛ ਮੇਰੇ ਦਿਮਾਗ ਦੇ ਵਿੱਚ ਸੀ ਤੁਹਾਨੂੰ ਦੱਸਤਾ ਵੀ ਸਿਆਣੇ ਬੰਦਿਆਂ ਤੋਂ ਸਿੱਖਿਆ ਜ਼ਰੂਰ ਲਿਆ ਕਰੋ। ਜਿਹੜੀ ਸਿਆਣਿਆਂ ਬੰਦਿਆਂ ਦੀ ਸਿੱਖਿਆ ਹੁੰਦੀ ਹੈ ਜੀ, ਉਹ ਜ਼ਾਇਆ ਨਹੀਂ ਜਾਂਦੀ ਹੈਗੀ, ਉਹ ਕਦੇ ਵੀ ਫੇਲ ਨਹੀਂ ਹੁੰਦੀ ਹੈਗੀ, ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਪਣੇ ਕੰਮ ਜ਼ਰੂਰ ਆਉਂਦੀ ਹੈ। ਇਸ ਕਰਕੇ ਬਜ਼ੁਰਗਾਂ ਕੋਲੇ ਬੈਠਣਾ ਬਹੁਤ ਜ਼ਰੂਰੀ ਹੈ। ਮੇਰਾ ਦੱਸਣਾ ਸੀ ਕੰਮ ਜੀ, ਵਰਤਣਾ ਨਾ ਵਰਤਣਾ ਤੁਹਾਡੀ ਮਰਜ਼ੀ ਹੈ। ਬਸ ਇੰਨਾ ਕੰਮ ਕਰ ਲਓ, ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ, ਆਪਣੇ ਇੰਸਟਾਗ੍ਰਾਮ ਨੂੰ ਫੋਲੋ ਕਰਕੇ ਰੱਖ ਲਓ ਜੀ, ਆਪਣੀ YouTube ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖ ਲਓ। ਠੀਕ ਹੈ ਜੀ, ਇਹਦੇ ਵਿੱਚੋਂ ਨਿੱਤ ਤੁਹਾਨੂੰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲੂਗਾ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ ਅਤੇ ਆਪਦੇ ਪਿੰਡ ਦਾ ਨਾਮ ਵੀ ਜ਼ਰੂਰ ਦੱਸਣਾ। ਓਕੇ ਜੀ, ਬਾਏ ਬਾਏ।